ਕਹਿੰਦੇ ਆ ਜਦੋਂ ਬੁਲਟ ਚੱਲਦਾ ਹੈ ਤਾਂ ਦੁਨੀਆ ਰਸਤਾ ਦਿੰਦੀ ਹੈ, ਪਰ Kila Raipur ਦੀ ਖੇਡ ਮੇਲੇ ਦੇ ਵਿੱਚ ਇੱਕ 19 ਸਾਲ ਦੇ ਨੌਜਵਾਨ ਨੇ ਇਸ ਨੂੰ ਗਲਤ ਕਰ ਦਿਖਾਇਆ, ਕਿਉਂਕਿ ਦੋ ਬੁਲਟ ਪੂਰਾ ਜ਼ੋਰ ਲਗਾਉਂਦੇ ਰਹਿ ਗਏ, ਪਰ ਲਵਪ੍ਰੀਤ ਨਾਮ ਦੇ ਇਸ 19 ਸਾਲ ਦੇ ਨੌਜਵਾਨ ਨੇ ਬੁਲਟਾਂ ਨੂੰ ਆਪਣੀ ਜਗ੍ਹਾ ਤੋਂ ਟਸ ਤੋਂ ਮਸ ਨਹੀਂ ਹੋਣ ਦਿੱਤਾ, ਉਹਨਾਂ ਨੂੰ ਆਪਣੀਆਂ ਬਾਹਾਂ 'ਚ ਹੀ ਉਲਝਾਏ ਰੱਖਿਆ। ਆਓ ਲਵਪ੍ਰੀਤ ਨਾਲ ਗੱਲਬਾਤ ਕਰਦੇ ਹਾਂ। ਲਵਪ੍ਰੀਤ, ਜੋ ਹੁਣੇ ਕਰਤੱਵ ਤੁਸੀਂ ਸਾਨੂੰ ਦਿਖਾਇਆ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਸਮਝਾਓ ਕਿ ਕਿਵੇਂ ਕੀਤਾ ਉਹ।
ਇਹ ਬਾਹਾਂ ਦੇ ਜ਼ੋਰ ਨਾਲ ਹੀ ਹੈ ਕਰਤੱਵ ਅੱਜ ਦਿਖਾਇਆ ਮੈਂ। ਦੋ ਬੁਲਟ ਮੋਟਰਸਾਈਕਲ, ਅੱਗੇ ਵੀ ਅੱਗੇ ਚਾਰ ਬੁਲਟ ਮੋਟਰਸਾਈਕਲ ਮੈਂ ਰੋਕ ਲੈਣਾ ਵਾ, ਪਰ ਅੱਜ ਬੁਲਟ ਮੋਟਰਸਾਈਕਲ ਨਾ ਮਿਲਣ ਕਰਕੇ ਇਹ ਦੋ ਮੋਟਰਸਾਈਕਲ ਮਿਲੇ ਸੀ, ਉਹਨਾਂ ਦਾ ਕਰਤੱਵ ਦਿਖਾਇਆ ਦੁਨੀਆ ਨੂੰ। ਇਹ ਜਿੱਥੋਂ ਤੱਕ ਵੀ ਆਵਾਜ਼ ਇਹ ਨਾ ਨੌਜਵਾਨ ਸਮਝਣ ਕਿ ਅੱਜ ਕੱਲ੍ਹ ਨੌਜਵਾਨ ਕਈ ਨਸ਼ਿਆਂ ਦੇ ਵਿੱਚ ਜ਼ਿਆਦਾ ਗੁਲਤਾਨ ਹੁੰਦੇ ਜਾ ਰਹੇ ਨੇ। ਇਸ ਕਰਕੇ ਉਹਨਾਂ ਦੀ ਇਹ ਸੁਝਾਅ ਦਿੰਦਾ ਵਾਂ ਮੈਂ ਕਿ ਆਪਣਾ ਜ਼ੋਰ ਇਹਨਾਂ ਖੇਡਾਂ ਵਿੱਚ ਲਗਾਓ ਅਤੇ ਕਬੱਡੀ ਆਦਿ ਖੇਡਾਂ ਵਿੱਚ ਇਹਨਾਂ ਨੂੰ ਨੌਜਵਾਨਾਂ ਨੂੰ ਆਪਣਾ ਕਰਤੱਵ ਦਿਖਾਉਣਾ ਚਾਹੀਦਾ।
ਲਵਪ੍ਰੀਤ, ਜਦੋਂ ਅਸੀਂ ਤੁਹਾਡਾ ਕਰਤੱਵ ਦੇਖ ਰਹੇ ਸੀ ਤਾਂ ਉਹਦੇ 'ਚ ਸਾਫ਼ ਤੌਰ ਤੇ ਨਜ਼ਰ ਆਇਆ ਕਿ ਬੁਲੇਟ ਦੀ ਦੋਨੋਂ ਡਰਾਈਵਰਸ ਨੇ, ਇੱਕ ਪਾਸੇ ਇੱਕ ਬੁਲੇਟ ਨੇ, ਦੂਜੇ ਪਾਸੇ ਦੂਜੇ ਦੇ ਡਰਾਈਵਰ ਨੇ ਪੂਰਾ ਜ਼ੋਰ ਲਗਾ ਦਿੱਤਾ ਸੀ, ਬਲਕਿ ਪਿਛਲੇ ਜਿਹੜੇ ਟਾਇਰਸ ਆ ਉਹ ਬਹੁਤ ਤੇਜ਼ੀ ਨਾਲ ਘੁੰਮਣ ਲੱਗੇ ਸੀ, ਪਰ ਉਹ ਆਪਣੀ ਜਗ੍ਹਾ ਤੋਂ ਹਿੱਲਣ ਨਹੀਂ ਦਿੱਤਾ ਤੁਸੀਂ ਬੁਲੇਟ ਨੂੰ। ਕਿੰਨਾ ਜ਼ੋਰ ਲੱਗਦਾ ਤੇ ਕਿੰਨਾ ਮੁਸ਼ਕਿਲ ਸੀ ਇਹ ਕਰਨਾ?
ਇਹ ਬਾਹਾਂ ਦੇ ਬੈਲੈਂਸ ਹੀ ਬਣਾਉਣਾ ਪੈਂਦਾ ਏ। ਇਹ ਜੋ ਜਿੰਨਾ ਕੁ ਆਪਣੇ ਦੇ ਬਾਹਾਂ ਦੇ ਵਿੱਚ ਬੈਲੈਂਸ ਬਣਾਵਾਂਗੇ, ਉਨਾ ਹੀ ਵਧੀਆ ਤਰੀਕੇ ਨਾਲ ਡੱਕੇ ਜਾਣਗੇ। ਕਈ ਵਾਰ ਕਈ ਨੌਜਵਾਨ ਐਵੇਂ ਹੀ ਆਪਣਾ ਜ਼ੋਰ ਦਿਖਾਉਣ ਲੱਗ ਪੈਂਦੇ ਨੇ, ਪਰ ਉਹ ਆਪਣਾ ਸਰੀਰ ਦਾ ਕੋਈ ਨੁਕਸਾਨ ਕਰ ਬਹਿੰਦੇ ਨੇ। ਇਸ ਕਰਕੇ ਉਹਨਾਂ ਨੂੰ ਬੇਨਤੀ ਆ ਕਿ ਇਹ ਮਾੜਾ ਬੜੀ ਵਧੀਆ ਤਰੀਕੇ ਦੇ ਨਾਲ ਅਤੇ ਧਿਆਨ ਨਾਲ ਇਹ ਗੇਮ ਨੂੰ ਦਿਖਾਉਣਾ ਪੈਂਦਾ।
ਇੰਜਰੀ ਦੇ ਵੀ ਬਹੁਤ ਜ਼ਿਆਦਾ ਚਾਂਸਸ ਰਹਿੰਦੇ ਆ ਇਹਦੇ ਵਿੱਚ,
ਕਿੱਦਾਂ ਮੈਡਮ?
ਇੰਜਰੀ ਦੇ ਜਾਂ ਸੱਟ ਲੱਗਣ ਦੇ ਵੀ ਕਾਫੀ ਜ਼ਿਆਦਾ ਚਾਂਸਸ ਰਹਿੰਦੇ।
ਹਾਂਜੀ, ਸੱਟ ਇਹਦੇ ਵਿੱਚ ਜ਼ਿਆਦਾ ਨੁਕਸਾਨ ਹੁੰਦਾ ਨੇ। ਇਸ ਕਰਕੇ ਆਪਾਂ ਜਿੰਨਾ ਵੀ ਬਾਹਾਂ ਦੇ ਵਿੱਚ ਜੋਸ਼ ਹੈਗਾ ਆਪਣੀਆਂ ਦੇ ਵਿੱਚ, ਤੇ ਫਿਰ ਹੀ ਆਪਾਂ ਇਹ ਕਰਤੱਵ ਦਿਖਾਈਏ, ਨਹੀਂ ਤੇ ਰਹਿਣ ਦੇ।
ਇਹ ਪ੍ਰੋਫੈਸ਼ਨਲੀ ਤੁਸੀਂ ਟ੍ਰੇਨਿੰਗ ਵੀ ਲੈਂਦੇ ਹੋ ਇਸ ਚੀਜ਼ ਦੀ ਤਾਂ ਕਿ ਇਹਦੇ 'ਚ ਮਹਾਰਤ ਹਾਸਲ ਕਰ ਸਕੋ?
ਨਹੀਂ, ਮੈਂ ਸ਼ੁਰੂ ਤੋਂ ਹੀ ਇਹ ਗੇਮ ਕਰਦਾ ਆਇਆ। ਸ਼ੁਰੂ ਦੇ ਵਿੱਚ ਮੈਂ 300 ਡੰਡ ਤੋਂ ਲੈ ਕੇ 500 ਡੰਡ ਮਾਰ ਲੈਂਦਾ ਸੀ। ਇਸ ਕਰਕੇ ਮੇਰੀਆਂ ਬਾਹਾਂ ਦੇ ਵਿੱਚ ਜ਼ਿਆਦਾ ਬੈਲੈਂਸ ਬਣਨ ਕਰਕੇ ਇਹ ਖੇਡ ਮੈਂ ਸ਼ੁਰੂ ਕੀਤੀ ਅੱਜ ਤੋਂ।
ਬਹੁਤ ਸਾਰੇ ਸਾਡੇ ਦਰਸ਼ਕ ਹੋ ਸਕਦਾ ਤੇ ਤੁਹਾਡਾ ਇਹ ਕਰਤੱਵ ਦੇਖਣ ਤੋਂ ਬਾਅਦ ਘਰੇ ਜਾਂ ਕਿਤੇ ਬਾਹਰ ਗਰਾਊਂਡ ਦੇ ਵਿੱਚ ਇਹ ਟਰਾਈ ਕਰਨ ਦੀ ਕੋਸ਼ਿਸ਼ ਕਰਨ, ਉਹਨਾਂ ਨੂੰ ਕੀ ਸੁਝਾਅ ਦੇਣਾ ਚਾਹੋਗੇ?
ਉਹਨਾਂ ਨੂੰ ਮੈਂ ਇਹ ਸੁਝਾਅ ਦੇਣਾ ਵਾ ਕਿ ਪਹਿਲਾਂ ਆਪਾਂ ਕੋਈ ਮਿਹਨਤ ਲਗਾਈਏ ਆਪਣੀਆਂ ਬਾਹਾਂ ਦੇ ਵਿੱਚ, ਦੇਖੀਏ ਕਿੰਨੀ ਕੁ ਜਾਨ ਆ, ਫਿਰ ਹੀ ਆਪਾਂ ਇਹਦੇ ਬਾਰੇ ਕੋਈ ਸੋਚਾਂਗੇ।
ਅਦਰਵਾਈਜ਼ ਕਿਤੇ ਨਾ ਕਿਤੇ ਥੋੜਾ ਡੇਂਜਰਸ ਹੋ ਸਕਦਾ ਹੈ ਖਿਡਾਰੀਆਂ ਦੇ ਲਈ।
ਹਾਂਜੀ, ਹੋ ਸਕਦਾ ਡੇਂਜਰਸ, ਕਿਉਂਕਿ ਜੇਕਰ ਆਪਾਂ ਉੱਦਾਂ ਵੀ ਵੈਸੇ ਵੀ ਕਈ ਪਿੰਡ ਦੇ ਵਿੱਚ ਨੌਜਵਾਨ ਜਿਹੜੇ ਆ ਉਹ ਇਹੋ ਜਿਹੇ ਪ੍ਰਦਰਸ਼ਨ ਦਿਖਾਉਣਾ ਸ਼ੁਰੂ ਕਰ ਦਿੰਦੇ, ਪਰ ਬਾਅਦ ਵਿੱਚ ਉਹਨਾਂ ਨੂੰ ਨੁਕਸਾਨ ਬਹੁਤ ਜ਼ਿਆਦਾ ਪਹੁੰਚਦਾ।
ਲਵਪ੍ਰੀਤ, ਮੇਲੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਮੇਲਾ Kila Raipur ਦਾ ਪੂਰੇ ਜੋਬਨ ਤੇ ਹੈ, ਕਿਵੇਂ ਲੱਗਿਆ ਤੁਹਾਨੂੰ ਇਹ ਮੇਲਾ ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਸ ਮੇਲੇ ਨੂੰ ਲੈ ਕੇ?
ਅੱਜ ਮੇਲੇ ਵਿੱਚ ਬਹੁਤ ਹੀ ਸਾਰੇ ਦੂਰੋਂ ਦੂਰੋਂ ਦਰਸ਼ਕ ਅਤੇ ਨੌਜਵਾਨ ਇੱਥੇ ਖੇਡਾਂ ਦਿਖਾਉਣ ਆਏ ਨੇ ਤੇ ਜਿਹੜੇ ਵੀ ਅੱਜ ਇੱਥੇ ਨੌਜਵਾਨ ਆਪਣੀਆਂ ਖੇਡਾਂ ਦਿਖਾ ਰਹੇ ਨੇ, ਉਹਨਾਂ ਨੂੰ ਮੈਂ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ। ਬਹੁਤ ਹੀ ਵਧੀਆ Kila Raipur ਦਾ ਖੇਡ ਮੇਲਾ ਏ। ਇੱਥੇ ਜਿੰਨੇ ਵੀ ਨੌਜਵਾਨ ਪਹੁੰਚਦੇ ਨੇ, ਉਹਨਾਂ ਦਾ ਮਾਣ ਸਤਿਕਾਰ ਕੀਤਾ ਜਾਂਦਾ ਏ। Okay, thank you.
Lovepreet, ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ, ਪਰ ਜਾਣ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇੱਕ ਵਾਰ ਆਪਣੇ ਡੋਲੇ ਵੀ ਦਿਖਾ ਦਿਓ ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾਏ ਕਿ ਲਵਪ੍ਰੀਤ ਦੀਆਂ ਬਾਹਾਂ 'ਚ ਕਿੰਨੀ ਜਾਨ ਹੈ। ਦੂਜੀ ਵੀ। ਤਾਂ ਇਹ ਸੀ ਲਵਪ੍ਰੀਤ ਸਿੰਘ, ਤੇ ਲਵਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਜੋ ਉਹਨਾਂ ਨੇ ਹੁਣੇ ਕਰਤੱਵ ਕਰਕੇ ਦਿਖਾਇਆ, ਉਸ ਨੂੰ ਕਰਨ ਦੇ ਲਈ ਬਹੁਤ ਮਿਹਨਤ ਲੱਗਦੀ ਹੈ। ਤੇ ਸਾਰੇ ਦਰਸ਼ਕਾਂ ਨੂੰ ਲਵਪ੍ਰੀਤ ਤਾਂ ਕਹਿ ਹੀ ਚੁੱਕੇ, ਅਸੀਂ ਵੀ ਇਹੀ ਕਹਿਣਾ ਚਾਹਾਂਗੇ ਕਿ ਐਸੇ ਕਰਤੱਵ ਘਰੇ ਬਿਨਾਂ ਪ੍ਰੈਕਟਿਸ ਦੇ ਬਿਲਕੁਲ ਟਰਾਈ ਕਰਨ ਦੀ ਕੋਸ਼ਿਸ਼ ਨਾ ਕਰੋ। ਕੈਮਰਾ ਪਰਸਨ ਮੁਨੀਸ਼ ਦੇ ਨਾਲ ਪਰਵੇਜ਼ ਸੰਧੂ, ABP news, Ludhiana.